ਪਿਆਰੇ ਦੋਸਤੋ, ਮੈਂ ਵੀਰਪਾਲ ਸਿੱਧੂ ਮੌੜ baatan channiyan channel ਤੇ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ Sony Sandhu ਦੀ ਕਵਿਤਾ ਕੁੜੀਆਂ ਲੋਚਦੀਆਂ ਨੇ ਲੈ ਕੇ ਪੇਸ਼ ਹਾਂ। ਆਸ ਕਰਦੀ ਹਾਂ ਕਿ ਕਵਿਤਾ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਸੋ ਆਓ ਆਪਾਂ ਹੁਣ ਸੁਣਦੇ ਹਾਂ ਉਹਨਾਂ ਦੀ ਕਵਿਤਾ ਕੁੜੀਆਂ ਲੋਚਦੀਆਂ ਨੇ। ਕੁੜੀਆਂ ਲੋਚਦੀਆਂ ਨੇ, ਸਦੀਆਂ ਤੋਂ ਲੱਭ ਰਹੀਆਂ ਨੇ ਰਾਹ ਆਜ਼ਾਦ ਹੋਣ ਖਾਤਰ। ਕੁੜੀਆਂ ਲੋਚਦੀਆਂ ਨੇ, ਸਦੀਆਂ ਤੋਂ ਲੱਭ ਰਹੀਆਂ ਨੇ ਰਾਹ ਆਜ਼ਾਦ ਹੋਣ ਖਾਤਰ। ਉਹ ਖੁਸ਼ੀਆਂ, ਉਹ ਖੁਸ਼ੀਆਂ ਜੋ ਉਹਨਾਂ ਦੇ ਹਿੱਸੇ ਕਦੇ ਆਈਆਂ ਹੀ ਨਹੀਂ। ਉਹ ਖੁਸ਼ੀਆਂ ਜੋ ਖੋਹੀਆਂ ਜਾਂਦੀਆਂ ਨੇ ਉਹਨਾਂ ਤੋਂ, ਜਦੋਂ ਪੈਦਾ ਹੁੰਦੀ ਹੈ ਪੱਥਰ ਕਹਿ ਕੇ। ਆਪਣੀ ਜ਼ਿੰਦਗੀ ਦਾ ਉਹ ਅਹਿਮ ਪਲ ਜਿਉਣਾ ਚਾਹੁੰਦੀਆਂ ਨੇ ਜੋ ਗਵਾਚ ਜਾਂਦਾ ਹੈ। ਆਪਣੀ ਜ਼ਿੰਦਗੀ ਦਾ ਉਹ ਅਹਿਮ ਪਲ ਜਿਉਣਾ ਚਾਹੁੰਦੀਆਂ ਨੇ ਜੋ ਗਵਾਚ ਜਾਂਦਾ ਹੈ। ਮੁੰਡੇ ਜਨਮੇ ਦੇ ਹਿੱਸੇ ਪਾ ਦਿੱਤਾ ਜਾਂਦਾ ਹੈ ਸ਼ਰੀਂਹ ਤੋਂ ਲੈ ਕੇ ਲੋਕਾਂ ਦੇ ਘਰ ਘਰ ਚਾਈਂ ਚਾਈਂ ਲੱਡੂ ਵੰਡਣ ਦਾ ਮੰਜ਼ਰ। ਉਹ ਹੱਕ ਮੰਗਦੀਆਂ ਨੇ ਆਪਣੀ ਉਸ ਆਜ਼ਾਦੀ ਦਾ ਜੋ ਸਦੀਆਂ ਤੋਂ ਇਸ ਦੁਨੀਆ ਨੇ ਖੋਹ ਲਿਆ ਮਾਰ ਕੇ ਝਪੱਟਾ ਉਸ ਦੀ ਬੁੱਕਲ 'ਚੋਂ। ਉਹ ਹੱਕ ਮੰਗਦੀਆਂ ਨੇ ਆਪਣੀ ਉਸ ਆਜ਼ਾਦੀ ਦਾ ਜੋ ਸਦੀਆਂ ਤੋਂ ਇਸ ਦੁਨੀਆ ਨੇ ਖੋਹ ਲਿਆ ਮਾਰ ਕੇ ਝਪੱਟਾ ਉਸ ਦੀ ਬੁੱਕਲ 'ਚੋਂ। ਉਹ ਚਾਹੁੰਦੀਆਂ ਨੇ ਜਿੱਥੇ ਵੀ ਜਾਵਣ ਇਸ ਦੁਨੀਆ ਦਾ ਭੋਰਾ ਭੈ ਨਾ ਹੋਵੇ। ਜਦ ਦੇਰ ਹੋਣ ਤੇ ਘਰ ਪਰਤਣ ਤਾਂ ਲਾਲ ਅੱਖਾਂ ਦੀ ਘੂਰੀ ਦਾ ਸਾਹਮਣਾ ਨਾ ਕਰਨਾ ਪਵੇ। ਸਹਿਮ ਨਾ ਜਾਣ ਇੱਕ ਦਾਬਾ ਵੱਜਣ ਉੱਤੇ, ਉਹ ਆਪਣੇ ਅਰਮਾਨ ਦਬਾਵੇ ਨਾ। ਸਹਿਮ ਨਾ ਜਾਣ ਇੱਕ ਦਾਬਾ ਵੱਜਣ ਉੱਤੇ, ਉਹ ਆਪਣੇ ਅਰਮਾਨ ਦਬਾਵੇ ਨਾ। ਜ਼ਿੰਮੇਵਾਰੀ ਦੇ ਤਵੇ ਉੱਤੇ ਜੋ ਸੇਕਦੀਆਂ ਤੇ ਪਰੋਸ ਦਿੰਦੀਆਂ ਨੇ ਬੜੇ ਹੀ ਸਲੀਕੇ ਨਾਲ ਕਿਸੇ ਥਾਲੀ 'ਚ ਆਪਣੇ ਚਾਅ ਤੇ ਮਲਾਰ। ਆਪਣੇ ਹਿੱਸੇ ਦਾ ਅਹਿਸਾਸ ਭਰਿਆ ਜੀਵਨ। ਹੁਣ ਕੁੜੀਆਂ ਵੀ ਲੋਚਦੀਆਂ ਨੇ ਆਜ਼ਾਦ ਹੋਣਾ, ਆਪਣੇ ਹਿੱਸੇ ਦਾ ਜੀਵਨ ਜਿਉਣਾ। ਸੋ ਜੇ ਤੁਹਾਨੂੰ ਕਵਿਤਾ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਕੱਲ੍ਹ ਤੱਕ ਉਡੀਕ ਕਰਨਾ ਇੱਕ ਹੋਰ ਨਵੀਂ ਕਵਿਤਾ ਦੀ। ਧੰਨਵਾਦ ਜੀ, ਬਾਏ ਬਾਏ।